ਗੁਰਦੁਆਰੇ ਕਿੱਥੇ ਖੜਦਾ, ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬੇ
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ?
ਲੈ
ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਨਾ
ਫਿਰ ਉਹ ਤਿੰਨ ਸੌ ਰੁਪਏ ਦਿਹਾੜੀ ਦੇ ਨੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ।
ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ।
ਆਓ ਇਧਰ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਏ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਨਾ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਲਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ ਲਟੇਰੇ ਦਾ ਕੌਣ ਜੇ, ਦੱਸ ਦੋ।
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਜੇ ਤਾਂ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ, ਤੇ ਜੇ ਤੁਸੀਂ ਅਸੀਂ ਐਂਡ ਦੇ ਆਵਾਂ ਤੇ ਮੈਂ ਕਸੂ ਨਾਲ ਪਰਚਾ ਕਰਾਉਣਾ, ਤੁਹਾਨੂੰ
ਸੱਚੀ ਦੱਸੋ, ਛੱਡ ਦਿਆਂਗੇ ਆ ਫਿਰ।
ਚਲੋ ਬਾਬਾ ਜੀ, ਗਲਤੀ ਮੰਨਦੇ ਵੀ ਚਾਹੀਦਾ ਤੁਹਾਨੂੰ।
ਗੱਡੀ ਪਾਉਣ ਕਰਾਉਣੀ ਜੋ।
ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦੇ ਹਾਂ, ਗਲਤੀ ਗਲਤੀ ਮੰਨੇ
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਤੇ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ?
ਪਾਉ ਆਓ ਐਨੋ ਹੀ ਐਨੋ ਹੀ।
ਬਾਬਾ ਜੀ, ਗਲਤੀ ਮੰਨੇ ਅਸੀਂ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਦੇ ਕਿੱਦੇ ਖਿਲਾਵਾ, ਕਿੱਦੇ ਕਿੱਦੇ ਵਾਹੀ ਤੁਸੀਂ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਨਾ ਸਿੰਘ ਤਲਵੰਡੀ। ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਦਾ ਨਾਮ ਲਓ ਇਹਨੂੰ
ਹੈਂ?
ਹੋਰ ਸੀ।
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ।
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ। ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ ਮੇਰੇ ਨਗਰ ਚ।
ਅੱਛਾ। ਸਰਪੰਚ ਸਾਹਿਬ।
ਅਸੀਂ ਅਸੀਂ ਜਿਹੜਾ ਹੈਗੇ ਹਾਂ, ਸਾਰੇ ਹੁਣ।
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ, ਤੁਸੀਂ ਤਾਂ ਜਿਹੜੇ ਹੁਣ ਨਾ ਹੋਣ।
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ, ਇੱਥੇ ਆ, ਇੱਧਰ ਗਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਬਣ ਡਏ ਆ। ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ, ਕਹਿੰਦੇ ਤੁਹਾਡੇ ਕੋਲ
ਕਿਹਦੇ ਕੋਲ ਮੰਗਦੇ ਹੋ ਮਾਫੀ?
ਫਿਰ ਗੁਰੂ ਘਰੋਂ, ਗੁਰੂ ਘਰੋਂ ਮੰਗੋ, ਗੁਰੂ ਗੁਰੂ ਘਰੋਂ ਮੰਗੋ।
ਮੇਰੇ ਕੋਲ ਨਹੀਂ ਮੰਗਣੀ। ਆ ਇੱਕੋ ਹੀ ਮੰਗੋ ਸਰਪੰਚ ਕੋ। ਆ ਉਹਨੇ ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ, ਗੁਰੂ ਘਰੋਂ ਉੱਤੋਂ ਮੰਗੋ, ਜਿਹੜੇ ਮਹਾਰਾਜ ਦੇ ਘਰੋਂ ਜਿੱਥੋਂ ਠੱਗੀਆਂ ਮਾਰਦੇ
ਇਹ ਕਰੋਗੇ ਗਾਂ ਕੰਮ ਕਰੋਗੇ?
ਇਹ ਤੁਹਾਡੇ ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲਈ।
ਜਿਹਦੇ ਨਾਂ ਨੂੰ। ਨਹੀਂ, ਗਲਤੀ ਗੁਰੂ ਘਰੋਂ।